ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਹਾਂਜੀ ਬੱਚਿਓ, ਅੱਜ ਆਪਾਂ ਕਰਾਂਗੇ ਕੰਨਾ ਮਾਤਰਾ। ਆ ਕੰਨਾ ਮਾਤਰਾ, ਕੰਨਾ ਇਸ ਤਰ੍ਹਾਂ ਲਿਖਿਆ ਜਾਂਦਾ, ਠੀਕ ਹੈ। ਮਾਤਰਾ ਦੋ ਅੱਖਰੀ ਸ਼ਬਦ। ਹਾਂਜੀ ਬੱਚਿਓ, ਇਹ ਕੰਨਾ ਦਾ ਸਾਈਨ ਆ। ਜਿਵੇਂ ਆ ਮੰਮੇ ਦੇ ਨਾਲ ਕੰਨਾ ਲੱਗਾ ਹੋਇਆ, ਮੰਮੇ ਨੂੰ ਕੰਨਾ ਮਾ, ਤੱਤਾ ਤ, ਰਾਰੇ ਨੂੰ ਕੰਨਾ ਰਾ, ਕੀ ਬਣ ਗਿਆ? ਮਾਤਰਾ। ਹਾਂਜੀ ਬੱਚਿਓ, ਆਪਾਂ ਇਹ ਮਾਤਰਾ ਲਗਾ ਕੇ ਅੱਜ ਸ਼ਬਦ ਲਿਖਣੇ ਸਿੱਖਦੇ ਹਾਂ, ਠੀਕ ਹੈ। ਹਾਂਜੀ ਬੱਚਿਓ, ਪਹਿਲਾ ਸ਼ਬਦ ਆਪਾਂ ਲਿਖਦੇ ਹਾਂ ਕਾਰ। ਕਾਰ ਕਿਵੇਂ ਲਿਖਾਂਗੇ ਆਪਾਂ? ਕੱਕਾ ਲਿਖ ਕੇ ਪਹਿਲਾਂ, ਠੀਕ ਹੈ। ਸੋਹਣੀ ਸੋਹਣੀ ਰਾਈਟਿੰਗ 'ਚ ਲਿਖਣਾ ਆਪਾਂ। ਕੱਕੇ ਨੂੰ ਆ ਲਾਤਾ ਕੰਨਾ, ਠੀਕ ਹੈ। ਕੱਕੇ ਨੂੰ ਕੰਨਾ ਕਾ, ਰਾਰਾ ਰ, ਇਹਦੀ ਸਾਊਂਡ ਕੀ ਹੁੰਦੀ ਆ? ਆ। ਜਿਹੜਾ ਮੁਕਤਾ ਸੀਗਾ, ਮੁਕਤਾ ਮਾਤਰਾ ਕੀਤੀ ਸੀ ਆਪਾਂ, ਉਹਦੀ ਸਾਊਂਡ ਕੀ ਸੀ? ਉਹਦੀ ਆਵਾਜ਼ ਕੀ ਸੀ? ਅ। ਤੇ ਕੰਨਾ ਦੀ ਸਾਊਂਡ ਕੀ ਆ? ਕੰਨਾ ਮਾਤਰਾ ਦੀ ਆਵਾਜ਼ ਕੀ ਆ? ਆ। ਕੱਕੇ ਨੂੰ ਕੰਨਾ ਕਾ, ਰਾਰਾ ਰ। ਹੁਣ ਜਦੋਂ ਦੇਖੋ ਆਪਾਂ ਕੱਕੇ ਨੂੰ ਕੰਨਾ ਬੋਲਿਆ, ਕੀ ਬਣ ਗਿਆ? ਕਾ, ਠੀਕ ਹੈ। ਫਿਰ ਰਾਰਾ ਰ, ਕਾਰ। ਜੇ ਆਪਾਂ ਮਾਤਰਾ ਨਹੀਂ ਲਾਈਏ, ਕੀ ਬਣ ਜੂਗਾ? ਕੱਕਾ ਰਾਰਾ ਕਰ। ਪਰ ਆਪਾਂ ਕੀ ਲਿਖਣਾ? ਕਾਰ, ਠੀਕ ਹੈ। ਦੂਜਾ ਸ਼ਬਦ ਆਪਾਂ ਲਿਖਦੇ ਹਾਂ ਹਾਰ। ਹਾ ਹਾ ਲਿਖ ਕੇ, ਠੀਕ ਹੈ। ਇਹ ਇੱਥੇ ਇਹਨੂੰ ਐਵੇਂ ਕੰਨਾ ਲਾਉਣਾ, ਇਹ ਪੂਰਾ ਲੰਮਾ ਨਹੀਂ ਲੈ ਕੇ ਜਾਣਾ। ਜੇ ਆਪਾਂ ਇੱਥੋਂ ਤੱਕ ਲਗਾਤਾ ਤਾਂ ਇਹ ਗੱਗਾ ਬਣ ਜੂਗਾ। ਆਪਾਂ ਹਾਹਾ ਲਿਖਣਾ, ਹਾਹੇ ਨਾਲ ਕੰਨਾ ਲਾਤਾ, ਠੀਕ ਹੈ। ਹਾਹੇ ਨੂੰ ਕੰਨਾ ਹਾ, ਰਾਰਾ ਰ, ਹਾਰ। ਹੁਣ ਦੇਖੋ, ਜਦੋਂ ਆਪਾਂ ਹਾਹੇ ਨੂੰ ਕੰਨਾ ਲਾਤਾ ਤਾਂ ਆਪਾਂ ਕੀ ਬੋਲਦੇ ਹਾਂ? ਹਾ। ਇਹਦੀ ਆਵਾਜ਼ ਕੀ ਹੋ ਗਈ? ਆ। ਹਾ ਰ, ਹਾਰ। ਹਾਂਜੀ, 3 ਨੰਬਰ ਸ਼ਬਦ ਆਪਾਂ ਲਿਖਦੇ ਹਾਂ ਢਾਲ। ਢੱਡੇ ਨੂੰ ਕੰਨਾ, ਪਹਿਲਾਂ ਆਪਾਂ ਪਾਵਾਂਗੇ ਢੱਡਾ, ਫਿਰ ਇਹਦੇ ਨਾਲ ਲਿਖਾਂਗੇ ਆਪਾਂ ਕੰਨਾ ਢਾ, ਫਿਰ ਲਿਖਾਂਗੇ ਲੱਲਾ ਲ, ਢਾਲ। ਕੀ ਬਣ ਗਿਆ ਇਹ? ਢਾਲ। ਢੱਡੇ ਨੂੰ ਕੰਨਾ ਢਾ, ਲੱਲਾ ਲ, ਢਾਲ। ਜੇ ਹੁਣ ਵੇਖੋ ਆਪਾਂ ਢੱਡੇ ਦੇ ਨਾਲ ਕੰਨਾ ਨਹੀਂ ਲਾਉਂਦੇ ਤਾਂ ਇਹ ਕੀ ਬਣ ਜੂਗਾ? ਢੱਡਾ ਢ ਲੱਲਾ ਲ, ਢਲ। ਪਰ ਆਪਾਂ ਕੰਨਾ ਮਾਤਰਾ ਵਾਲੇ ਸ਼ਬਦ ਲਿਖ ਰਹੇ ਹਾਂ ਤਾਂ ਆਪਾਂ ਇਹਨੂੰ ਕੀ ਲਿਖਿਆ? ਢਾਲ, ਤਾਂ ਆਪਾਂ ਕੰਨਾ ਲਾਇਆ, ਠੀਕ ਹੈ। ਨੰਬਰ 4 ਤੇ ਆਪਾਂ ਲਿਖਦੇ ਹਾਂ ਵਾਲ। ਵਾਵੇ ਨੂੰ ਕੰਨਾ ਵਾ, ਲੱਲਾ ਲ, ਵਾਲ।
ਵਾਲ ਕੀ ਹੁੰਦੇ ਨੇ? ਜਿੱਦਾਂ ਆਪਣੇ ਸਿਰ ਤੇ ਹੁੰਦੇ ਆ ਵਾਲ। ਤੇ ਅੱਗੇ ਆਪਾਂ ਲਿਖਦੇ ਹਾਂ ਦੋਨਾਂ ਅੱਖਰਾਂ ਦੇ ਨਾਲ ਕੰਨਾ ਲਾ ਕੇ ਸ਼ਬਦ। ਜਿਵੇਂ ਆਪਾਂ ਲਿਖਾਂਗੇ ਧਾਗਾ। ਧੱਦਾ ਲਿਖਾਂਗੇ ਪਹਿਲਾਂ ਆਪਾਂ, ਠੀਕ ਹੈ। ਧੱਦਾ, ਇਹਦੇ ਨਾਲ ਆਪਾਂ ਪਾਤਾ ਕੰਨਾ, ਇਹਦੀ ਆਵਾਜ਼ ਬਣ ਗਈ ਧਾ। ਜੇ ਇਕੱਲਾ ਧੱਦਾ ਲਿਖਦੇ ਤ, ਤੇ ਹੁਣ ਕੰਨਾ ਲਾਤਾ ਕੀ ਬਣ ਗਿਆ? ਤਾ। ਫਿਰ ਆਪਾਂ ਲਿਖਿਆ ਗੱਗਾ। ਗੱਗੇ ਦੇ ਨਾਲ ਵੀ ਆਪਾਂ ਕੀ ਲਿਖਾਂਗੇ? ਕੰਨਾ। ਇਹਦੀ ਆਵਾਜ਼ ਕੀ ਬਣ ਗਈ? ਗਾ। ਧੱਦੇ ਨੂੰ ਕੰਨਾ ਧਾ, ਗੱਗੇ ਨੂੰ ਕੰਨਾ ਗਾ। ਕੀ ਬਣ ਗਿਆ? ਧਾਗਾ। ਧਾ ਗਾ, ਧਾਗਾ। ਹਾਂਜੀ ਬੱਚਿਓ, ਅਗਲਾ ਸ਼ਬਦ ਆਪਾਂ ਲਿਖਾਂਗੇ ਵਾਜਾ। ਵਾਵਾ ਲਿਖ ਕੇ ਇਹਦੇ ਨਾਲ ਆਪਾਂ ਕੀ ਲਾਵਾਂਗੇ? ਕੰਨਾ। ਇਹਦੀ ਆਵਾਜ਼ ਕੀ ਬਣ ਗਈ? ਵਾ। ਅੱਗੇ ਆਪਾਂ ਲਿਖਦੇ ਹਾਂ ਜੱਜਾ। ਜੱਜੇ ਨੂੰ ਆਪਾਂ ਲਾਵਾਂਗੇ ਕੰਨਾ, ਕੀ ਬਣ ਗਿਆ? ਵਾ ਜਾ, ਮਤਲਬ ਵਾਜਾ। ਠੀਕ ਹੈ। ਜੇ ਆਪਾਂ ਇਹਨਾਂ ਨਾਲ ਕੰਨਾ ਨਹੀਂ ਲਾਉਂਦੇ ਤਾਂ ਇਹ ਕੀ ਬਣ ਜੂਗਾ? ਵਾਵਾ ਵ ਜੱਜਾ ਜ, ਵਜ। ਪਰ ਆਪਾਂ ਵਾਜਾ ਸ਼ਬਦ ਲਿਖ ਰਹੇ ਹਾਂ, ਕੰਨਾ ਮਾਤਰਾ ਵਾਲਾ ਸ਼ਬਦ ਲਿਖ ਰਹੇ ਹਾਂ, ਤਾਂ ਇਹ ਕੀ ਬਣ ਗਿਆ? ਵਾਵੇ ਨੂੰ ਕੰਨਾ ਵਾ, ਜੱਜੇ ਨੂੰ ਕੰਨਾ ਜਾ, ਵਾਜਾ। ਹਾਂਜੀ ਬੱਚਿਓ, ਆਪਾਂ ਅੱਗੇ ਲਿਖਦੇ ਹਾਂ 7 ਨੰਬਰ ਤੇ ਤਾਰਾ। ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਕੰਨਾ ਰਾ, ਤਾਰਾ। ਹਾਂ ਬੱਚਿਓ, ਜੇ ਆਪਾਂ ਦੋਨਾਂ ਅੱਖਰਾਂ ਨਾਲ ਹੀ ਕੰਨਾ ਨਹੀਂ ਲਾਉਂਦੇ ਤਾਂ ਇਹ ਕੀ ਬਣ ਜੂਗਾ? ਤੱਤਾ ਤ ਰਾਰਾ ਰ, ਤਰ। ਤੇ ਆਪਾਂ ਸ਼ਬਦ ਕੀ ਲਿਖਣਾ? ਕੰਨਾ ਮਾਤਰਾ ਵਾਲਾ। ਤਾਂ ਆਪਾਂ ਲਿਖਿਆ ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਕੰਨਾ ਰਾ, ਤਾਰਾ। 8 ਨੰਬਰ ਤੇ ਆਪਾਂ ਸ਼ਬਦ ਲਿਖਦੇ ਹਾਂ ਰਾਰੇ ਨੂੰ। 8 ਨੰਬਰ ਤੇ ਆਪਾਂ ਸ਼ਬਦ ਲਿਖਦੇ ਹਾਂ ਰਾਜਾ। ਰਾਰੇ ਨੂੰ ਕੰਨਾ ਰਾ, ਜੱਜੇ ਨੂੰ ਕੰਨਾ ਜਾ, ਕੀ ਬਣ ਗਿਆ? ਰਾਜਾ। ਹਾਂਜੀ ਬੱਚੋ, ਇਹ ਆਪਾਂ 8 ਸ਼ਬਦ ਕੀਤੇ ਨੇ ਦੋ ਅੱਖਰਾਂ ਵਾਲੇ, ਤੇ ਇਹਦੇ ਵਿੱਚ ਕੰਨਾ ਮਾਤਰਾ ਲਾ ਕੇ ਆਪਾਂ ਇਹਨਾਂ ਨੂੰ ਲਿਖਿਆ, ਠੀਕ ਹੈ। ਪਹਿਲਾਂ ਇਹਨਾਂ ਨੂੰ ਹੁਣ ਆਪਾਂ ਇੱਕ ਵਾਰੀ ਹੋਰ ਪੜ੍ਹ ਲਈਏ। ਹਾਂਜੀ। ਕੱਕੇ ਨੂੰ ਕੰਨਾ ਕਾ, ਰਾਰਾ ਰ, ਕਾਰ। ਹਾਹੇ ਨੂੰ ਕੰਨਾ ਹਾ, ਰਾਰਾ ਰ, ਹਾਰ।
ਢੱਡੇ ਨੂੰ ਕੰਨਾ ਢਾ, ਲੱਲਾ ਲ, ਕੀ ਬਣ ਗਿਆ? ਢਾਲ। ਵਾਵੇ ਨੂੰ ਕੰਨਾ ਵਾ, ਲੱਲਾ ਲ, ਵਾਲ। ਨੰਬਰ 5 ਤੇ ਆਪਾਂ ਕੀ ਲਿਖਿਆ? ਧੱਦੇ ਨੂੰ ਕੰਨਾ ਧਾ, ਗੱਗੇ ਨੂੰ ਕੰਨਾ ਗਾ, ਕੀ ਬਣ ਗਿਆ ਬੱਚੋ ਇਹ? ਧਾਗਾ। ਨੰਬਰ 6 ਤੇ ਆਪਾਂ ਸ਼ਬਦ ਵੇਖਦੇ ਹਾਂ। ਵਾਵੇ ਨੂੰ ਕੰਨਾ ਵਾ, ਜੱਜੇ ਨੂੰ ਕੰਨਾ ਜਾ, ਵਾਜਾ। 7 ਨੰਬਰ ਤੇ ਆਪਾਂ ਕੀ ਸ਼ਬਦ ਲਿਖਿਆ? ਤਾਰਾ। ਤਾਂ ਇਹਨੂੰ ਕਿਵੇਂ ਬੋਲਾਂਗੇ? ਤੱਤੇ ਨੂੰ ਕੰਨਾ ਤਾ, ਰਾਰੇ ਨੂੰ ਕੰਨਾ ਰਾ, ਤਾਰਾ। ਲਾਸਟ ਸ਼ਬਦ ਆਪਣੇ ਕੋਲੇ ਕੀ ਆ? 8 ਨੰਬਰ ਤੇ ਰਾਜਾ। ਕਿਵੇਂ ਬੋਲਾਂਗੇ ਇਹਨੂੰ ਆਪਾਂ? ਰਾਰੇ ਨੂੰ ਕੰਨਾ ਰਾ, ਜੱਜੇ ਨੂੰ ਕੰਨਾ ਜਾ, ਕੀ ਬਣ ਗਿਆ? ਰਾਜਾ। ਹਾਂਜੀ ਬੱਚਿਓ, ਆਪਾਂ ਕੰਨਾ ਮਾਤਰਾ ਵਾਲੇ ਸ਼ਬਦ ਲਿਖ ਲਏ। ਠੀਕ ਆ, ਤੁਹਾਨੂੰ ਬੋਲ ਕੇ ਵੀ ਦੱਸਤੇ ਕਿ ਇਹਨਾਂ ਨੂੰ ਕਿਸ ਤਰ੍ਹਾਂ ਬੋਲਣਾ ਹੈ ਤੇ ਕਿਸ ਤਰ੍ਹਾਂ ਯਾਦ ਕਰਨਾ ਹੈ। ਹੁਣ ਤੁਸੀਂ ਆਪਣੀ ਕਾਪੀ ਵਿੱਚ ਇਹਨਾਂ ਨੂੰ ਲਿਖਣਾ ਹੈ, ਵਾਰ-ਵਾਰ ਇਹਨਾਂ ਨੂੰ ਬੋਲ ਕੇ ਵੇਖਣਾ, ਇਹਨਾਂ ਦੀ ਪ੍ਰੈਕਟਿਸ ਕਰਨੀ ਆ ਤੇ ਤੁਸੀਂ ਯਾਦ ਕਰਕੇ ਫਿਰ ਇਹਨਾਂ ਨੂੰ ਬਿਨਾਂ ਵੇਖੇ ਲਿਖ ਕੇ ਵੇਖਣਾ ਹੈ, ਠੀਕ ਹੈ। ਹਾਂਜੀ ਬੱਚੋ, ਇਹ ਕੰਨਾ ਮਾਤਰਾ ਦੋ ਅੱਖਰੀ ਸ਼ਬਦ ਸੀ। ਕੱਲ੍ਹ ਨੂੰ ਆਪਾਂ ਕਰਾਂਗੇ ਕੰਨਾ ਮਾਤਰਾ ਤਿੰਨ ਅੱਖਰੀ ਸ਼ਬਦ, ਜਿਨ੍ਹਾਂ ਵਿੱਚ ਤਿੰਨ ਅੱਖਰਾਂ ਦੇ ਵਿੱਚ ਕੰਨਾ ਲੱਗਾ ਹੋਊਗਾ। ਤੇ ਓਨਾ ਟਾਈਮ ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰੋ, ਇਹਨਾਂ ਨੂੰ ਯਾਦ ਕਰੋ, ਲਿਖ ਕੇ ਵੇਖੋ ਤੇ ਆਪਣਾ ਧਿਆਨ ਰੱਖਿਓ। ਠੀਕ ਹੈ ਬੱਚਿਓ, ਓਕੇ, ਬਾਏ ਬਾਏ।